ਜੀ, ਕੀਰਤਨ ਕਰਨਾ ਨਾ ਛੱਡੋ। ਕੀਰਤਨ ਦੇ ਦੌਰਾਨ ਜਿਹੜੀਆਂ ਇਹ ਹਰਕਤਾਂ ਕਰਦੇ ਹੋ ਜੋ ਲੋਕਾਂ ਨੂੰ ਨਹੀਂ ਪਸੰਦ, ਕਿਰਪਾ ਕਰਕੇ ਉਹ ਛੱਡ। ਦੇ ਵਿੱਚ ਜਿਨ੍ਹਾਂ ਨੇ ਉਗਰਾਹੀ ਕਰਕੇ ਮੈਨੂੰ ਸੱਦਿਆ ਹੋਵੇਗਾ, ਲੱਖ ਲਾਹਨਤਾਂ ਲੋਕ ਉਹਨਾਂ ਦੇ ਪਾਉਣਗੇ ਵੀ ਇਹੋ ਜਿਹੇ ਕੰਜਰ ਨੂੰ ਸੱਦਦੇ। ਬ੍ਰਦਰ ਇੱਥੇ ਲਗਾ ਦੇਣਾ ਸਿਸਟਰ। ਜੇ ਉਹ ਤੁਹਾਨੂੰ ਭੈਣ ਜੀ ਕਹਿ ਕੇ ਗੱਲ ਕਰੇ ਤੇ ਤੁਸੀਂ ਉਹਨੂੰ ਵੀਰ ਜੀ ਕਹਿ ਕੇ ਗੱਲ ਕਰੋ ਤੇ ਲੋਕਾਂ ਨੂੰ ਕਿਵੇਂ ਭੁਲੇਖਾ ਪੈ ਸਕਦਾ? ਆਪਣੀ ਭੈਣ ਨੂੰ ਕਹਿੰਦਾ ਵੀ ਦਾਰੂ ਪੀ ਲੈਣੀ ਚਾਹੀਦੀ ਹੈ। ਔਰ ਕੀਰਤਨ ਕਰਨ ਤੁਸੀਂ ਜਾ ਰਹੇ ਹੋ ਤੇ ਵਲੌਗ ਇਹੋ ਜਿਹੇ ਬਣਾ ਰਹੇ ਹੋ। ਸੰਗਤ ਇਹ ਹੈ ਵੀ ਤੁਹਾਨੂੰ ਇੱਥੇ ਕੀਰਤਨ ਦੇ ਨਾਲੋਂ ਸ਼ਾਇਦ ਵਲੌਗ ਜ਼ਿਆਦਾ ਪਸੰਦ ਨੇ। ਵੀ ਤੁਸੀਂ ਕਹਿ ਦਿੱਤਾ ਮੈਂ ਕੀਰਤਨ ਛੱਡ ਦੇਣਾ, ਤੁਸੀਂ ਇੱਕ ਵਾਰੀ ਨਹੀਂ ਕਿਹਾ ਵੀ ਮੈਂ ਵਲੌਗ ਬਣਾਉਣੇ ਛੱਡ ਦੇਣੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। bibi prabhleen kaur ਦਾ ਵਿਵਾਦ ਸੋਸ਼ਲ ਮੀਡੀਆ ਤੋਂ ਖਤਮ ਹੋਣ ਦਾ ਨਾਮ ਨਹੀਂ ਲੈ ਰਿਹਾ। ਤੁਹਾਨੂੰ ਦੱਸ ਦਈਏ ਕਿ ਕੱਲ bibi prabhleen kaur ਦੇ ਵੱਲੋਂ ਲਾਈਵ ਆ ਕੇ ਇਹ ਗੱਲ ਕਹੀ ਗਈ ਸੀ ਕਿ ਅੱਜ ਤੋਂ ਬਾਅਦ ਮੈਂ ਕੀਰਤਨ ਕਰਨਾ ਛੱਡ ਦਿੱਤਾ ਹੈ ਤੇ ਨਾ ਹੀ ਮੇਰੀ ਕੀਰਤਨ ਦੀ ਅੱਜ ਤੋਂ ਬਾਅਦ ਕੋਈ ਵੀਡੀਓ ਸੋਸ਼ਲ ਮੀਡੀਆ ਤੇ ਆਵੇਗੀ, ਜਿਸ ਤੇ harpreet singh makhu ਦੇ ਵੱਲੋਂ bibi prabhleen kaur ਨੂੰ ਝਾੜ ਪਾਈ ਗਈ। harpreet singh makhu ਦਾ ਕਹਿਣਾ ਹੈ ਕਿ ਤੁਸੀਂ ਇੱਕ ਵਾਰੀ ਵੀ ਨਹੀਂ ਕਿਹਾ ਕਿ ਮੈਂ ਵਲੌਗ ਬਣਾਉਣਾ ਛੱਡ ਦਊਂਗੀ, ਸਗੋਂ ਤੁਸੀਂ ਲਾਈਵ ਆ ਕੇ ਸਿੱਧਾ ਇਹ ਕਹਿ ਦਿੱਤਾ ਕਿ ਮੈਂ ਹੁਣ ਕੀਰਤਨ ਕਰਨਾ ਹੀ ਛੱਡ ਦੇਣਾ ਹੈ। ਉਸੇ ਤੇ ਹੀ harpreet singh makhu ਨੇ ਇਸ ਬੀਬੀ ਦੇ ਭਰਾ ਨੂੰ ਵੀ ਲਾਹਨਤਾਂ ਪਾਈਆਂ ਨੇ ਕਿ ਤੁਸੀਂ ਇੱਕ ਦੂਜੇ ਨੂੰ ਜੇਕਰ ਤੁਸੀਂ ਇੱਕ ਦੂਜੇ ਨੂੰ ਭੈਣ ਭਰਾ ਕਹਿ ਕੇ ਸੰਬੋਧਨ ਕਰੋ ਤਾਂ ਤੁਹਾਨੂੰ ਲੋਕ ਬਿਲਕੁਲ ਵੀ ਕਪਲ ਨਹੀਂ ਸਮਝਣਗੇ। ਤਾਂ ਦੋਸਤੋ, ਹੋਰ ਕੀ ਕੁਝ ਕਿਹਾ harpreet singh makhu ਨੇ bibi prabhleen kaur ਨੂੰ, ਤੁਹਾਨੂੰ ਸੁਣਾਉਂਦੇ ਹਾਂ harpreet singh makhu ਦਾ ਇਹ ਲਾਈਵ ਵੀਡੀਓ। ਤੁਸੀਂ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਸੋਸ਼ਲ ਮੀਡੀਆ ਤੇ ਪੰਜਾਬ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ। harpreet singh makhu ਦੀਆਂ ਇਹਨਾਂ ਗੱਲਾਂ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਕਮੈਂਟ ਕਰਕੇ ਜਰੂਰ ਦੱਸੋ ਜੇ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰ ਦਿਓ।
ਤੁਸੀਂ ਇਹ ਲੜਾਈ ਲੜਨ ਦੀ ਬਜਾਏ ਤੁਸੀਂ ਅੱਗੋਂ ਇਹ ਗੱਲ ਕਹਿ ਰਹੇ ਹੋ ਕਿ ਮੈਂ ਕੀਰਤਨ ਕਰਨਾ ਛੱਡ ਦਿਆਂਗੀ, ਉਹਨਾਂ ਲੋਕਾਂ ਨੂੰ ਠੰਡ ਪੈ ਜਾਵੇ। ਬੀਬੀ ਜੀ, ਕੀਰਤਨ ਕਰਨਾ ਨਾ ਛੱਡੋ। ਕੀਰਤਨ ਦੇ ਦੌਰਾਨ ਜਿਹੜੀਆਂ ਇਹ ਹਰਕਤਾਂ ਕਰਦੇ ਹੋ ਜੋ ਲੋਕਾਂ ਨੂੰ ਨਹੀਂ ਪਸੰਦ, ਕਿਰਪਾ ਕਰਕੇ ਉਹ ਛੱਡ ਦਿਓ। ਬੇਨਤੀ ਹੈ, ਗੱਲ ਨੂੰ ਫਿਰ ਸਮਝੋ। ਹੁਣ ਮੈਂ ਬੜਾ ਹੈਰਾਨ ਹੋਇਆ, ਤੁਸੀਂ ਪਿਛਲੇ ਦਿਨਾਂ ਵਿੱਚ ਤੁਹਾਡੇ ਭਰਾ ਦੀ ਇੱਕ ਵੀਡੀਓ ਦੇਖੀ ਜਿਹਦੇ ਵਿੱਚ ਉਹ ਕਹਿੰਦਾ ਕਿ ਕੁਝ ਲੋਕ ਸਾਨੂੰ ਕਪਲ ਸਮਝਦੇ ਨੇ, ਇਸ ਕਰਕੇ ਅਸੀਂ ਇੱਥੇ ਲਿਖਾ ਲੈਣਾ ਹੈ ਬ੍ਰਦਰ, ਇੱਥੇ ਲਗਾ ਦੇਣਾ ਸਿਸਟਰ। ਜੇ ਉਹ ਤੁਹਾਨੂੰ ਭੈਣ ਜੀ ਕਹਿ ਕੇ ਗੱਲ ਕਰੇ ਤੇ ਤੁਸੀਂ ਉਹਨੂੰ ਵੀਰ ਜੀ ਕਹਿ ਕੇ ਗੱਲ ਕਰੋ ਤੇ ਲੋਕਾਂ ਨੂੰ ਕਿਵੇਂ ਭੁਲੇਖਾ ਪੈ ਸਕਦਾ? ਜਦੋਂ ਹਰਕਤਾਂ ਹੀ ਇਹੋ ਜਿਹੀਆਂ ਕਰਦੇ ਪਏ ਹੋ ਜਿਹਦੇ ਨਾਲ ਲੋਕਾਂ ਨੂੰ ਭੁਲੇਖਾ ਪੈ ਰਿਹਾ। ਜੇ ਲੋਕਾਂ ਨੂੰ ਭੁਲੇਖਾ ਪੈ ਰਿਹਾ ਤਾਂ ਤੁਸੀਂ ਉਹ ਹਰਕਤਾਂ ਛੱਡੋ, ਨਾ ਕਿ ਕੀਰਤਨ ਛੱਡੋ। ਮੇਰਾ ਮੰਨਣਾ ਇਹ ਹੈ ਵੀ ਤੁਹਾਨੂੰ ਇੱਥੇ ਕੀਰਤਨ ਦੇ ਨਾਲੋਂ ਸ਼ਾਇਦ ਵਲੋਗ ਜ਼ਿਆਦਾ ਪਸੰਦ ਨੇ। ਵੀ ਤੁਸੀਂ ਕਹਿ ਦਿੱਤਾ ਮੈਂ ਕੀਰਤਨ ਛੱਡ ਦੇਣਾ, ਤੁਸੀਂ ਇੱਕ ਵਾਰੀ ਨਹੀਂ ਕਿਹਾ ਵੀ ਮੈਂ ਵਲੋਗ ਬਣਾਉਣੇ ਛੱਡ ਦੇਣੇ ਨੇ। ਜਾਂ ਉਹ ਵਲੋਗ ਜਿਹੜੇ ਇੱਕ ਚਰਚਾ ਦਾ ਵਿਸ਼ਾ ਬਣਦੇ ਨੇ ਜਾਂ ਡਬਲ ਮੀਨਿੰਗ ਬਣਦੇ ਨੇ ਜਾਂ ਸੰਗਤਾਂ ਨੂੰ ਨਹੀਂ ਚੰਗੇ ਲੱਗਦੇ, ਮੈਂ ਉਹ ਛੱਡ ਦੇਣੇ ਨੇ। ਕਮਾਲ ਦੀ ਗੱਲ ਹੈ, ਇਹਦਾ ਅਰਥ ਹੈ ਵੀ ਕੀਰਤਨ ਛੱਡ ਦੇਣਾ। ਚਲੋ, ਮੇਰਾ ਤੇ ਮੰਨਣਾ ਇਹ ਸੀ ਵੀ ਤੁਸੀਂ ਇਹੋ ਜਿਹੀਆਂ ਭੈੜੀਆਂ ਚੀਜ਼ਾਂ, ਡਬਲ ਮੀਨਿੰਗ ਚੀਜ਼ਾਂ ਛੱਡਦੇ ਉਹ ਜ਼ਿਆਦਾ ਵਧੀਆ ਰਹਿੰਦਾ। ਪਰ ਜੇ ਤੁਸੀਂ ਕਿਹਾ ਵੀ ਮੈਂ ਕੀਰਤਨ ਛੱਡਣਾ ਹੈ, ਮੇਰੇ ਖਿਆਲ ਦੇ ਵਿੱਚ ਕੀਰਤਨ ਨਹੀਂ ਸੀ ਛੱਡਣਾ ਚਾਹੀਦਾ। ਪਰ ਜੇ ਕੀਰਤਨ ਦੇ ਦੌਰਾਨ ਤੁਸੀਂ ਫਿਰ ਦੁਬਾਰਾ ਇਹੋ ਜਿਹੇ ਵਲੋਗ ਬਣਾਉਣੇ ਨੇ ਤੇ ਫਿਰ ਮੇਰੇ ਖਿਆਲ ਤੁਹਾਨੂੰ ਕੀਰਤਨ ਛੱਡ ਹੀ ਦੇਣਾ ਚਾਹੀਦਾ, ਤਾਂ ਕਿ ਸੰਗਤ ਦੇ ਵਿੱਚ ਕਨੈਕਟੀਵਿਟੀ ਫੈਲਦੀ ਹੈ। ਹੁਣ ਕਮਾਲ ਦੀ ਗੱਲ ਹੈ, ਤੁਹਾਡੇ ਬ੍ਰਦਰ ਦੀ ਇੱਕ ਵੀਡੀਓ ਦੇਖ ਰਿਹਾ ਸਾਂ, ਜਿਹਦੇ ਵਿੱਚੋਂ ਤੁਹਾਨੂੰ ਇਹ ਗੱਲ ਕਹਿ ਰਿਹਾ। ਕਿਹੜਾ ਭਰਾ ਆਪਣੀ ਭੈਣ ਨੂੰ ਪੁੱਛਦਾ ਹੁੰਦਾ ਵੀ ਸ਼ਰਾਬ ਪੀ ਲੈਣੀ ਚਾਹੀਦੀ ਹੈ? ਤੁਸੀਂ ਕਿਸੇ ਜਗ੍ਹਾ ਤੋਂ ਜਾ ਰਹੇ ਹੋ, ਮੈਨੂੰ ਨਹੀਂ ਪਤਾ ਐਕਸ ਵਾਈ ਜ਼ੈਡ ਕੋਈ ਵੀ ਜਗ੍ਹਾ ਹੈ, ਹਨਾ, ਤੁਸੀਂ ਉਹਦੇ ਵਿੱਚ ਕਹਿ ਰਹੇ ਹੋ ਸਾਧ ਸੰਗਤ ਜੀ ਇੱਥੇ ਸ਼ਰਾਬ ਵੀ ਓਨੇ ਦੀ ਹੈ, ਇੱਥੇ ਪਾਣੀ ਵੀ ਓਨੇ ਦਾ ਹੈ, ਹਨਾ। ਮੰਨ ਲਓ ਤੁਸੀਂ ਸ਼ਰਾਬ ਦਾ ਨਾਂ ਨਹੀਂ ਲਿਆ, ਪਰ ਤੁਹਾਡੇ ਭਰਾ ਦੇ ਮੂੰਹੋਂ ਸ਼ਬਦ ਦਾਰੂ ਨਿਕਲਿਆ, ਹਨਾ। ਇਹ ਦੋਵੇਂ ਚੀਜ਼ਾਂ ਸਾਨੂੰ ਦੱਸੋ ਕੀ ਪੀਣਾ ਚਾਹੀਦਾ ਹੈ? ਹੱਦ ਹੋਈ ਪਈ ਹੈ। ਸੰਗਤ ਤੁਹਾਨੂੰ ਕਹੇਗੀ ਵੀ ਆਹ ਪੀ ਲਵੋ, ਤੁਸੀਂ ਸੰਗਤ ਨੂੰ ਸਗੋਂ ਦੱਸਣਾ ਵੀ ਸਾਧ ਸੰਗਤ ਜੀ ਨਹੀਂ, ਆਹ ਚੀਜ਼ਾਂ ਨਹੀਂ, ਆਹ ਚੀਜ਼ਾਂ ਗੁਰਬਾਣੀ ਦੇ ਮੁਤਾਬਕ ਇਹ ਚੀਜ਼ਾਂ ਸਾਨੂੰ ਛੱਡਣੀਆਂ ਚਾਹੀਦੀਆਂ ਨੇ। ਔਰ ਤੁਸੀਂ ਪੁੱਛ ਰਹੇ ਹੋ ਪਾਣੀ ਵੀ ਓਨੇ ਦਾ ਹੈ, ਸ਼ਰਾਬ ਵੀ ਓਨੇ ਦੀ ਹੈ, ਸਾਨੂੰ ਕੀ ਪੀਣਾ ਚਾਹੀਦਾ ਹੈ? ਤੇ ਤੁਹਾਡਾ ਭਰਾ ਡਿਊਟੀ ਫ੍ਰੀ ਤੋਂ ਦਾਰੂ ਪੀ ਲੈਣੀ ਚਾਹੀਦੀ ਹੈ। ਹੱਦ ਹੋਈ ਪਈ ਹੈ। ਕੋਈ ਭਰਾ ਆਪਣੀ ਭੈਣ ਨੂੰ ਕਹਿੰਦਾ ਵੀ ਦਾਰੂ ਪੀ ਲੈਣੀ ਚਾਹੀਦੀ ਹੈ? ਔਰ ਕੀਰਤਨ ਕਰਨ ਤੁਸੀਂ ਜਾ ਰਹੇ ਹੋ ਤੇ ਵਲੌਗ ਇਹੋ ਜਿਹੇ ਬਣਾ ਰਹੇ ਹੋ, ਸੰਗਤ ਤੇ ਤੁਹਾਡਾ ਕੀ ਪ੍ਰਭਾਵ ਪੈਂਦਾ ਹੋਵੇਗਾ? ਹੁਣ ਮੰਨ ਲਓ ਮੈਨੂੰ ਕਿਸੇ ਨੇ ਸੱਦਿਆ ਪਰਦੇਸ ਕੀਰਤਨ ਦੇ ਉੱਪਰ, ਮੈਂ ਕਿਸੇ ਏਅਰਪੋਰਟ ਦੇ ਉੱਪਰ ਆ ਤੇ ਮੈਂ ਵੀਡੀਓ ਬਣਾਉਣਾ ਵਾਂ, ਸਾਧ ਸੰਗਤ ਜੀ ਮੈਨੂੰ ਦੱਸੋ ਇਹ ਤੇ ਸ਼ਰਾਬ ਵੀ ਓਨੇ ਦੀ ਹੈ, ਪਾਣੀ ਵੀ ਓਨੇ ਦਾ, ਦੱਸੋ ਮੈਨੂੰ ਕੀ ਪੀਣਾ ਚਾਹੀਦਾ ਹੈ, ਮੈਨੂੰ ਦਾਰੂ ਪੀ ਲੈਣੀ ਚਾਹੀਦੀ ਹੈ? ਤੇ ਮੇਰੇ ਖਿਆਲ ਦੇ ਵਿੱਚ ਜਿਨ੍ਹਾਂ ਨੇ ਉਗਰਾਹੀ ਕਰਕੇ ਮੈਨੂੰ ਸੱਦਿਆ ਹੋਵੇਗਾ, ਲੱਖ ਲਾਹਨਤਾਂ ਲੋਕ ਉਹਨਾਂ ਦੇ ਪਾਉਣਗੇ ਵੀ ਇਹੋ ਜਿਹੇ ਕੰਜਰ ਨੂੰ ਸੱਦਦੇ ਪਏ ਹੋ, ਜਿਹੜਾ ਉੱਥੇ ਡਿਊਟੀ ਫ੍ਰੀ ਦੇ ਕੋਲ ਮਾੜਾ ਜਿਹਾ ਲੰਘਦਾ ਹੋਇਆ, ਇਹਦੀ ਜ਼ਬਾਨ ਦੇ ਵਿੱਚੋਂ ਇਹੋ ਜਿਹੀਆਂ ਗੱਲਾਂ ਨਿਕਲਦੀਆਂ ਪਈਆਂ ਤੇ ਜ਼ਬਾਨ ਦੇ ਵਿੱਚੋਂ ਪਾਣੀ ਟਪਕਦਾ ਪਿਆ, ਇਹੋ ਜਿਹੇ ਕੰਜਰ ਨੂੰ ਸੱਦੋਗੇ, ਇਹ ਸਾਡੇ ਕੋਲ ਸਿੱਖੀ ਦਾ ਪ੍ਰਚਾਰ ਕਰੇਗਾ? ਲੋਕ ਮੈਨੂੰ ਲਾਹਨਤਾਂ ਪਾਉਣਗੇ, ਜਿਹੜੇ ਮੈਨੂੰ ਸੱਦ ਰਹੇ ਨੇ ਉਹਨਾਂ ਨੂੰ ਵੀ ਲਾਹਨਤਾਂ ਪਾਉਣਗੇ। ਸੋ ਇਸ ਕਰਕੇ ਬੇਨਤੀ ਹੈ, ਆਪਣੇ ਤੌਰ ਤਰੀਕੇ ਬਦਲੋ ਤੇ ਲੜਾਈ ਜਿਹੜੀ ਹੈ ਲੜਾਈ ਲੜਨੀ ਚਾਹੀਦੀ ਹੈ, ਨਾ ਕਿ ਉੱਥੇ ਇਹ ਕਹਿਣਾ ਚਾਹੀਦਾ ਵੀ ਸਾਡੀ ਆਹ ਵੀ ਵੀਡੀਓ ਆ ਸਕਦੀ ਹੈ, ਸਾਡੀ ਆਹ ਵੀ ਕੱਲ ਨੂੰ ਵੀਡੀਓ ਆ ਸਕਦੀ ਹੈ।